ਸਭ ਤੋਂ ਪਹਿਲਾਂ ਤਾਂ ਮੈਂ ਬੀਨੂ ਜੀ ਦਾ ਔਰ ਬੀਨੂ ਜੀ ਦੇ ਚੈਨਲ ਨੂੰ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਤੇ ਤੇ ਵਾਲੇਕੁਮ ਸਲਾਮ, ਸਾਰਾ ਕੁਝ ਹੀ ਸਮਝੋ। ਹੁਣ ਗੱਲ ਇਹ ਹੈ ਕਿ ਮੈਂ ਜੋ ਦੇਖਿਆ ਅੱਜ ਬੱਚਿਆਂ ਦਾ, ਜੋ ਬੱਚੇ ਟੈਂਥ ਕਲਾਸ ਔਰ ਟਵੈਲਥ ਕਲਾਸ ਦੇ ਵਿੱਚ, ਪਲੱਸ ਟੂ ਔਰ ਟੈਂਥ ਦੇ ਵਿੱਚ, ਜਿਨ੍ਹਾਂ ਬੱਚਿਆਂ ਦੀ ਇਸ ਸਾਲ ਰੀਅਪੀਅਰ ਆਈ ਹੈ, ਕਿਸੇ ਵੀ ਸਬਜੈਕਟ ਵਿੱਚ ਰੀਅਪੀਅਰ ਹੈ, ਉਹਨਾਂ ਦਾ ਅੱਜ ਸਾਇੰਸ ਦਾ ਪੇਪਰ ਸੀ। ਤਾਂ ਉਹ ਬੱਚੇ ਪਿੰਡਾਂ ਤੋਂ ਆਏ, ਕੁਝ ਸ਼ਹਿਰਾਂ ਤੋਂ ਆਏ, ਸਾਰਿਆਂ ਦਾ, ਮੋਹਾਲੀ ਡਿਸਟ੍ਰਿਕਟ ਵਾਲਿਆਂ ਦਾ ਇੱਥੇ ਥ੍ਰੀ ਬੀ ਵਨ ਦੇ ਵਿੱਚ ਬੱਚਿਆਂ ਦੇ ਰੋਲ ਨੰਬਰ ਦੀ ਸਲਿੱਪ ਮੁਤਾਬਕ Government Model Senior Secondary School 'ਚ ਪੇਪਰ ਸੀ। ਤੇ ਬੱਚੇ ਕਈ ਗੱਡੀਆਂ ਕਿਰਾਏ ਤੇ ਕਰਕੇ ਆਏ, ਕਈ ਮੋਟਰਸਾਈਕਲਾਂ ਤੇ ਆਏ, ਕੋਈ ਆਪਣੇ ਪੇਰੈਂਟਸ ਨਾਲ ਆਇਆ, ਕੋਈ ਕਿਵੇਂ ਆਇਆ, ਕੋਈ ਕਿਵੇਂ ਆਇਆ। ਜਦੋਂ ਉਹ ਉੱਥੇ ਦੇਖਣ ਆ ਕੇ ਥ੍ਰੀ ਬੀ ਵਨ ਦੇ ਵਿੱਚ ਉਹਨਾਂ ਨੂੰ Government Model Senior Secondary School ਹੀ ਨਾ ਲੱਭੇ ਤੇ ਉੱਥੇ ਕੁਝ ਰਸ਼ ਸੀਗਾ ਐਮੀਨੈਂਸ, ਆਪਣਾ ਸਕੂਲ ਆਫ ਐਮੀਨੈਂਸ ਦੇ ਅੱਗੇ। ਤਾਂ ਸਕੂਲ ਆਫ ਐਮੀਨੈਂਸ ਦੇ ਅੱਗੇ ਜਿਹੜਾ ਰਸ਼ ਸੀ, ਜਦੋਂ ਉਹਦਾ ਪਤਾ ਕੀਤਾ, ਉਹ ਕਹਿੰਦੇ ਵੀ ਇਸੇ ਦਾ ਨਾਂ। ਬੱਚਿਆਂ ਨੇ ਖੱਜਲ ਖੁਆਰ ਹੋਣ ਤੋਂ ਬਾਅਦ ਜਦੋਂ ਪਤਾ ਕੀਤਾ, ਕਈ ਬੱਚੇ ਤਾਂ ਨੌਂ ਵਜੇ ਤੋਂ ਆ ਕੇ ਗਿਆਰਾਂ ਵਜੇ ਤੱਕ ਖੱਜਲ ਖੁਆਰ ਹੁੰਦੇ ਰਹੇ। ਤਾਂ ਜਦੋਂ ਬੱਚਿਆਂ ਨੇ ਪਤਾ ਕੀਤਾ, ਕਈਆਂ ਨੂੰ ਗਿਆਰਾਂ ਤੋਂ ਜ਼ਿਆਦਾ ਵੀ ਟਾਈਮ ਹੋ ਗਿਆ। ਇਹ ਹੈ ਵੀ ਜਦੋਂ ਬੱਚਿਆਂ ਨੂੰ ਐਮੀਨੈਂਸ ਸਕੂਲ ਦਾ ਪਤਾ ਲੱਗਿਆ ਵੀ ਪੇਪਰ ਇੱਥੇ ਹੋਣਾ ਹੈ, ਤਾਂ ਬੱਚੇ ਐਮੀਨੈਂਸ ਸਕੂਲ 'ਚ ਐਂਟਰ ਕੀਤੇ ਤੇ ਜਿਵੇਂ ਵੀ ਮਰਜ਼ੀ ਉਹ ਭੱਜ ਦੌੜ ਕਰਕੇ ਵਿਚਾਰੇ ਅੰਦਰ ਵੜੇ। ਟਾਈਮ ਪੂਰਾ ਹੋ ਚੁੱਕਿਆ ਸੀ, ਤਾਂ ਬੱਚਿਆਂ ਨੇ ਜਾ ਕੇ ਲੇ- ਆਪਣਾ ਜਿਹੜਾ ਪੇਪਰ ਹੈ ਉਹ ਲੇਟ ਫੇਟ ਪੂਰਾ ਕੀਤਾ ਤੇ ਬੱਚੇ ਖੱਜਲ ਖੁਆਰ ਹੋਏ। ਇਸ ਖੱਜਲ ਖੁਆਰੀ ਤੋਂ ਬਚਣ ਲਈ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਜਾਂ ਤਾਂ ਸਕੂਲਾਂ ਦੇ ਨਾਂ ਨਾ ਚੇਂਜ ਕਰਿਆ ਕਰੋ, ਜਾਂ ਫਿਰ ਬੋਰਡ ਦੇ ਰਿਕਾਰਡ ਵਿੱਚ ਵੀ ਸਕੂਲਾਂ ਦਾ ਨਾਂ ਚੇਂਜ ਜ਼ਰੂਰ ਕਰ ਦਿਆ ਕਰੋ, ਤਾਂ ਕਿ ਉਹ ਬੱਚਿਆਂ ਦੀ ਰੋਲ ਨੰਬਰ ਸਲਿੱਪ ਤੇ ਸਕੂਲ ਦਾ ਪੁਰਾਣਾ ਨਾਂ ਨਾ ਲਿਖਣ, ਨਵਾਂ ਨਾਂ ਲਿਖਣ, ਜਿਹਦੇ ਨਾਲ ਬੱਚਿਆਂ ਨੂੰ ਸਕੂਲ ਸੌਖਾ ਮਿਲ ਜਾਵੇ ਤੇ ਲੱਭ ਪਵੇ ਜਿੱਥੇ ਬੱਚੇ ਦਾ ਪੇਪਰ ਹੋਣਾ ਹੈ। ਸੋ ਇਹੀ ਮੇਰੀ ਸਰਕਾਰ ਨੂੰ ਦਰਖਾਸਤ ਹੈ।